ਕਿਸਾਨੀ ਅੰਦੋਲਨ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਨੌਰੀ ਬਾਰਡਰ ਤੇ ਹੋਈ 21 ਸਾਲਾ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਤੋਂ ਬਾਅਦ ਕਿਸਾਨ ਭੜਕਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਮਾਹੌਲ ਵੀ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ। ਦੱਸਿਆ ਜਾਏ ਕਿ ਸ਼ੁਭਕਰਨ ਦੀ ਮੌਤ ਤੋਂ ਬਾਅਦ ਕਿਸਾਨਾਂ ਨੇ ਪੰਜਾਬ ਭਰ ਦੇ ਵਿੱਚ ਸਭ ਤੋਂ ਵੱਡਾ ਨੈਸ਼ਨਲ ਹਾਈਵੇ ਜਿਹੜਾ ਹੁਣ ਜਾਮ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਖਨੌਰੀ ਵਿੱਚ ਹੋਈ ਇੱਕ ਨੌਜਵਾਨ ਕਿਸਾਨ ਦੀ ਮੌਤ ਦੇ ਰੋਸ ਦੇ ਵਿੱਚ ਜਲੰਧਰ ਦਿੱਲੀ ਨੈਸ਼ਨਲ ਹਾਈਵੇ 11 ਤੋਂ 2 ਵਜੇ ਤੱਕ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ। ਕਿਸਾਨਾਂ ਵਿੱਚ ਇਸ ਨੂੰ ਲੈ ਕੇ ਭਾਰੀ ਰੋਸ ਵੀ ਜਿਹੜਾ ਹੁਣ ਦੇਖਣ ਨੂੰ ਮਿਲਿਆ ਹੈ। ਸੜਕਾਂ ਨੂੰ ਪੂਰੀ ਤਰ੍ਹਾਂ ਕਿਸਾਨਾਂ ਵੱਲੋਂ ਬੰਦ ਕਰ ਦਿੱਤਾ ਗਿਆ। ਪੁਲਿਸ ਵੱਲੋਂ ਬੈਰੀਕੇਡਿੰਗ ਵੀ ਜਿਹੜੀ ਕਰ ਦਿੱਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਝੰਡਿਆਂ ਲੈ ਕੇ ਹੁਣ ਉੱਥੇ ਪਹੁੰਚ ਰਹੇ ਨੇ। ਕਿਸਾਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਦੇ ਵਿਰੁੱਧ ਜਿਹੜੀ ਵੱਡੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਵੀ ਦੱਸਿਆ ਕਿ ਜਥੇਬੰਦੀ ਵੱਲੋਂ ਨੈਸ਼ਨਲ ਹਾਈਵੇ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ। ਪਹਿਲਾਂ ਨੈਸ਼ਨਲ ਹਾਈਵੇ 10 ਤੋਂ 4 ਵਜੇ ਤੱਕ ਜਾਮ ਕਰਨਾ ਸੀ, ਪਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਇਹ ਸਮਾਂ ਬਦਲ ਕੇ 11 ਤੋਂ 2 ਵਜੇ ਤੱਕ ਕਰ ਦਿੱਤਾ ਗਿਆ। ਦੱਸਣਯੋਗ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ ਬੀਤੀ ਦਿਨ ਦਿੱਲੀ ਕੂਚ ਕੀਤੇ ਜਾਣ ਦੇ ਐਲਾਨ ਦੇ ਬਾਅਦ ਅੱਗੇ ਵਧਦੇ ਕਿਸਾਨਾਂ ਤੇ ਚਲਾਈ ਗਈ ਗੋਲੀ ਦੌਰਾਨ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵਿੱਚ ਭਾਰੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ।
ਅੱਜ ਸਾਨੂੰ ਐਮਰਜੈਂਸੀ ਦੇ ਵਿੱਚ ਐਸਕੇਐਮ ਦੀ ਕਾਲ ਆਈ ਕਿ ਜਿਹੜਾ ਕੱਲ ਲੜਕਾ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ, ਜਿਹਦੇ ਗੋਲੀ ਸਿਰ 'ਚ ਲੱਗੀ, ਉਹਦੇ ਤਹਿਤ ਐਸਕੇਐਮ ਨੇ ਇਹ ਸੱਦਾ ਦਿੱਤਾ ਸੀ ਕਿ ਆਪਣੇ ਹਾਈਵੇ ਜਾਮ ਕਰਨੇ ਆ। ਉਹਦੇ ਤਹਿਤ ਅਸੀਂ ਅੱਜ ਇਹ ਕਰ ਰਹੇ ਹਾਂ, ਜੋ ਕਿ ਇਹ ਜਿਹੜੀ ਜਗ੍ਹਾ ਆ, ਜਿਹੜਾ ਲਾਡੋਵਾਲ ਟੂਲ ਪਲਾਜ਼ਾ, ਉਹ ਲੁਧਿਆਣੇ ਦੇ ਵਿੱਚ ਪੈਂਦਾ। ਅਸੀਂ ਜਲੰਧਰ ਜ਼ਿਲ੍ਹੇ ਤੋਂ ਹੋਣ ਕਰਕੇ ਅਸੀਂ ਆਪਣੇ ਏਰੀਏ ਦੇ ਵਿੱਚ ਇੱਥੇ ਜਲੰਧਰ ਦੇ ਵਿੱਚ ਇਹ ਬੰਦ ਕਰਿਆ ਹੋਇਆ ਹੈ ਤੇ ਐਮਰਜੈਂਸੀ ਜਿਹੜੀਆਂ ਗੱਡੀਆਂ ਉਹ ਅਸੀਂ ਲੰਘਾ ਰਹੇ ਹਾਂ, ਜਿੱਦਾਂ ਕੋਈ ਐਂਬੂਲੈਂਸ ਹੋ ਗਈ, ਫੌਜੀ ਹੋ ਗਿਆ, ਜਾਂ ਕੋਈ ਸ਼ਗਨ ਵਾਲੀ ਗੱਡੀ ਹੋ ਗਈ, ਜਾਂ ਕੋਈ ਵਿਆਹ ਵਾਲੇ, ਉਹ ਅਸੀਂ ਕੱਢ ਰਹੇ ਹਾਂ। ਸਾਰਾ ਇੰਤਜ਼ਾਮ ਕੀਤਾ ਹੋਇਆ ਹੈ। ਬਾਕੀ ਅਸੀਂ ਇਹ ਸਰਕਾਰ ਤੋਂ ਫਿਰ ਮੰਗ ਕਰਦੇ ਹਾਂ ਕਿ ਇਹ ਜੋ ਕੱਲ ਹਾਦਸਾ ਹੋਇਆ, ਇਦਾਂ ਦੇ ਹਾਦਸੇ ਹੋਣ ਲੱਗ ਗਏ ਤਾਂ ਸਾਨੂੰ ਹੋਰ ਕਰੜੇ ਕਦਮ ਚੁੱਕਣੇ ਪੈਣਗੇ। ਜਿਹੜੇ ਵੀਰ ਸਾਡੇ ਕਿਸਾਨ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਬੈਠੇ ਆ, ਉਹਨਾਂ ਦੀ ਮਦਦ ਦੇ ਲਈ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ ਤੇ ਗੌਰਮੈਂਟ ਤੋਂ ਇਹੀ ਮੰਗ ਕਰਦੇ ਹਾਂ ਕਿ ਇਦਾਂ ਦੀਆਂ ਹਰਕਤਾਂ ਵਾਰ-ਵਾਰ ਨਾ ਕੀਤੀਆਂ ਜਾਣ ਤੇ ਜੇ ਇਸ ਤਰ੍ਹਾਂ ਇਹ ਹੁੰਦਾ ਰਿਹਾ ਤੇ ਅਸੀਂ ਹੋਰ ਦੁਬਾਰਾ ਤੋਂ ਦੁਬਾਰਾ ਇਹ ਕਰੜੇ ਕਦਮ ਚੁੱਕਾਂਗੇ। ਜੋ ਸਾਨੂੰ ਐਸਕੇਐਮ ਦੀ ਕਾਲ ਆਏਗੀ, ਉਹਦੇ ਤਹਿਤ ਅਸੀਂ ਹੋਰ ਕਰੜੇ ਕਦਮ ਚੁੱਕਾਂਗੇ।